ਉਹਨਾਂ ਦੇ ਕਹਿਣ ਦੇ ਅਨੁਸਾਰ ਕਹਿ ਸਕਦੇ ਹਾਂ, ਕਿਉਂਕਿ ਇੱਕ ਇੱਥੇ ਇੱਕ ਇਹ ਵੀ ਪੱਖ ਆਉਂਦਾ ਜੀ, ਕਿਉਂਕਿ ਜੋ ਸ਼ਿਕਾਇਤ ਕਰਤਾ ਹੈ ਉਹ ਵੀ ਇੱਕ ਟਰੈਵਲ ਏਜੰਟ ਹੈ ਜੀ। ਠੀਕ ਹੈ ਜੀ।
ਜੇ ਮੰਨ ਲਓ ਟਰੈਵਲ ਏਜੰਟ ਚੋਰ ਨੇ, ਠੱਗੀ ਮਾਰਦੇ ਨੇ ਤੇ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰਦੀ ਤੇ ਪੁਲਿਸ ਵਾਲਿਆਂ ਤੇ ਵੀ ਕੰਪਲੇਂਟ ਪੈਂਦੀ ਹੈ, ਮਾੜੇ ਵੀ ਨਹੀਂ। ਏਜੰਟ ਉਹੋ ਜਿਹੀ ਲਾਲਚ ਨੂੰ ਆਪਣੇ ਤਰੀਕੇ ਵੇਖਦੇ ਨੇ, ਵੇਖਣ ਤੋਂ ਬਾਅਦ ਜਿਹੜਾ ਮੁਰਗਾ ਫਸਣਾ ਚਾਹੁੰਦਾ ਉਹਨੂੰ ਫਸਾਉਂਦੇ ਨੇ।
ਉਹਨਾਂ ਦੇ ਪੈਸੇ ਠੱਗ ਲਏ ਜਾਂਦੇ ਨੇ। ਉਹ ਫਿਰ ਭਾਨਾ ਸਿੱਧੂ ਨੇ ਕਾਫੀ ਪੈਸੇ, ਅਸੀਂ ਵੀ ਸੋਸ਼ਲ ਮੀਡੀਆ ਤੇ ਆਮ ਤੌਰ ਤੇ ਤੁਸੀਂ ਵੀ ਦੇਖਦੇ ਹੋ ਵੀ ਕਾਫੀ ਲੋਕਾਂ ਦੇ ਪੈਸੇ ਕਰੋਨਾ 'ਚ ਕਢਵਾਏ ਵੀ ਨੇ।
ਮੈਨੂੰ ਦੇਖੋ, ਜੇ ਸਿਕਿਉਰਿਟੀ ਦੇਣੀ ਸੀ ਤੇ ਸਿਕਿਉਰਿਟੀ ਨਾਲ ਲੈ ਕੇ ਉੱਥੇ ਜਾਂਦੇ, ਨਾ ਕਿ ਭਾਨਾ ਸਿੱਧੂ ਨੂੰ ਲੈ ਕੇ ਆਉਂਦੇ ਸਿਕਿਉਰਿਟੀ ਦੇਣ ਲਈ।
ਸਤਿ ਸ੍ਰੀ ਅਕਾਲ ਦੋਸਤੋ, ਕੱਲ ਭਾਨਾ ਸਿੱਧੂ ਨੂੰ ਲੁਧਿਆਣਾ ਦੀ ਡਿਵੀਜ਼ਨ 7 ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਆਧਾਰ ਬਣਾਇਆ ਗਿਆ ਇੱਕ ਟਰੈਵਲ ਏਜੰਟ ਔਰਤ ਵੱਲੋਂ, ਜਿਨ੍ਹਾਂ ਦਾ ਨਾਮ ਇੰਦਰਜੀਤ ਕੌਰ ਹੈ। ਭਾਨਾ ਸਿੱਧੂ ਦੇ ਖਿਲਾਫ ਦਿੱਤੀ ਗਈ ਦਰਖਾਸਤ, ਜਿਸ ਦੇ ਵਿੱਚ ਕਿਹਾ ਗਿਆ ਕਿ ਭਾਨਾ ਸਿੱਧੂ ਵੱਲੋਂ ਉਹਨਾਂ ਤੋਂ ਫਿਰੌਤੀ ਮੰਗੀ ਗਈ ਹੈ। ਭਾਨਾ ਸਿੱਧੂ ਜਿਨ੍ਹਾਂ ਨੇ ਕਿ ਲੋਕਾਂ ਦੇ ਲੱਖਾਂ ਕਰੋੜਾਂ ਰੁਪਏ ਵਾਪਸ ਕਰਵਾਏ, ਉਹਨਾਂ ਪੀੜਤਾਂ ਦੇ ਪੈਸੇ ਵਾਪਸ ਕਰਵਾਏ ਜਿਨ੍ਹਾਂ ਦੇ ਕਿ ਠੱਗ ਏਜੰਟਾਂ ਵੱਲੋਂ ਬੇਹੱਦ ਪੈਸੇ ਦੱਬ ਲਏ ਗਏ ਸਨ, ਜਿਨ੍ਹਾਂ ਦੇ ਮੁੜਨ ਦੀ ਕੋਈ ਆਸ ਨਹੀਂ ਸੀ। ਇੱਕ ਸ਼ਖਸ ਵੀ ਸਾਨੂੰ ਕੱਲ੍ਹ ਮਿਲਿਆ ਜਿਸ ਨੇ ਦੱਸਿਆ ਕਿ ਉਸਦੇ ਇਕੱਲੇ ਦੇ ਹੀ 40 ਲੱਖ ਰੁਪਈਆ ਭਾਨਾ ਸਿੱਧੂ ਨੇ ਵਾਪਸ ਕਰਾਏ। ਇਸ ਕਰਕੇ ਉਸ ਔਰਤ ਦੇ ਦੋਸ਼ ਵੀ ਕਿਤੇ ਨਾ ਕਿਤੇ ਲੋਕਾਂ ਵੱਲੋਂ ਸ਼ੱਕ ਦੇ ਘੇਰੇ ਦੇ ਵਿੱਚ ਲਿਆਂਦੇ ਜਾ ਰਹੇ ਹਨ ਕਿ ਜੋ ਸ਼ਖਸ 40-40 ਲੱਖ ਰੁਪਈਆ ਲੋਕਾਂ ਦਾ ਵਾਪਸ ਕਰਵਾ ਰਿਹਾ ਹੈ, ਉਹਨਾਂ ਤੋਂ ਇੱਕ ਚਾਹ ਦਾ ਕੱਪ ਤੱਕ ਨਹੀਂ ਪੀ ਰਿਹਾ, ਕੀ ਉਹ ਕਿਸੇ ਤੋਂ 10,000 ਰੁਪਈਆ ਮੰਗੇਗਾ? ਤੇ ਉੱਥੇ ਹੀ ਜਿਹੜਾ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ, ਆਪਣੇ ਵਿਰੋਧ ਦਾ ਪਰਵਾਹ ਕੀਤੇ ਬਿਨਾਂ, ਕਿਉਂਕਿ ਉਸ ਨੂੰ ਪਤਾ ਹੈ ਕਿ ਉਹ ਲੋਕ ਜਿਹੜੇ ਕਿ ਬਹੁਤ ਜ਼ਿਆਦਾ ਤਾਕਤਵਰ ਨੇ, ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸਾ ਹੈ, ਬੇਸ਼ੱਕ ਉਹ ਪੈਸਾ ਲੋਕਾਂ ਦਾ ਹੀ ਹੋਵੇ, ਉਹ ਲੋਕ ਉਸ ਦੇ ਵਿਰੋਧੀ ਬਣ ਗਏ ਨੇ, ਜੋ ਕਿ ਟਰੈਵਲ ਏਜੰਟ ਨੇ, ਜੋ ਕਿ ਕੁਝ ਅਜਿਹੇ ਟਰੈਵਲ ਏਜੰਟ ਨੇ ਜਿਹੜੇ ਕਿ ਗਲਤ ਕੰਮ ਕਰਦੇ ਨੇ, ਕਿਉਂਕਿ ਜੋ ਗਲਤ ਲੋਕ ਨੇ ਉਹ ਸਹੀ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਬਦਨਾਮ ਕਰ ਰਹੇ ਨੇ, ਜੋ ਚੰਗਾ ਕੰਮ ਟਰੈਵਲ ਏਜੰਟ ਕਰ ਰਹੇ ਨੇ ਉਹਨਾਂ ਨੂੰ ਵੀ ਬਦਨਾਮ ਕਰ ਰਹੇ ਨੇ ਕੁਝ ਗਲਤ ਟਰੈਵਲ ਏਜੰਟ। ਉਹਨਾਂ ਗਲਤ ਟਰੈਵਲ ਏਜੰਟਾਂ ਦੇ ਖਿਲਾਫ ਭਾਨਾ ਸਿੱਧੂ ਨੇ ਇੱਕ ਮੁਹਿੰਮ ਵਿੱਢੀ ਸੀ, ਜਿਸ ਦੇ ਤਹਿਤ ਉਸਨੇ ਬਹੁਤ ਸਾਰੇ ਲੋਕਾਂ ਦੇ ਪੈਸੇ ਵੀ ਵਾਪਸ ਕਰਵਾਏ ਜੋ ਕਿ ਕਰੋੜਾਂ ਦੇ ਵਿੱਚ ਹਨ। ਅਤੇ ਉੱਥੇ ਹੀ ਭਾਨਾ ਸਿੱਧੂ ਦੀਆਂ ਇਹਨਾਂ ਗੱਲਾਂ ਦੀ, ਇਹਨਾਂ ਕੰਮਾਂ ਦੀ ਗਵਾਹੀ ਭਰਦਾ ਬੁੱਧਵਾਰ ਨੂੰ ਉਹਨਾਂ ਦੇ ਪਿੰਡ, ਉਹਨਾਂ ਦੇ ਘਰ ਲੋਕਾਂ ਦਾ ਹੋਣ ਵਾਲਾ ਵੱਡਾ ਇਕੱਠ, ਜਿੱਥੇ ਕਿ ਨਮ ਅੱਖਾਂ ਦੇ ਨਾਲ, ਭਿੱਜੀਆਂ ਅੱਖਾਂ ਦੇ ਨਾਲ ਲੋਕ ਇੱਕ ਆਸ ਦੇ ਨਾਲ ਆਉਂਦੇ ਨੇ ਕਿ ਜੋ ਕੰਮ ਸਰਕਾਰੀ ਦਰਬਾਰੇ ਪੁਲਿਸ ਦੁਆਰਾ ਉਹਨਾਂ ਦੇ ਪੈਸੇ ਨਹੀਂ ਕਢਵਾਏ ਗਏ, ਉਹ ਭਾਨਾ ਸਿੱਧੂ ਦੇ ਕਹੇ ਤੇ ਨਿਕਲਣਗੇ ਅਤੇ ਲੋਕਾਂ ਦੇ ਪੈਸੇ ਨਿਕਲੇ ਵੀ ਹਨ। ਤੇ ਦੋਸਤੋ, ਉੱਥੇ ਹੀ ਇਸ ਜੋ ਕੇਸ ਭਾਨਾ ਸਿੱਧੂ ਤੇ ਪਾਇਆ ਗਿਆ ਉਸ ਦਾ ਕਾਨੂੰਨੀ ਪੱਖ ਕੀ ਹੈ, ਜੋ ਧਾਰਾ 384 ਭਾਨਾ ਸਿੱਧੂ ਤੇ ਲਾਈ ਗਈ ਹੈ ਉਸ ਦਾ ਕੀ ਮਤਲਬ ਹੈ, ਕਿਸ ਦੋਸ਼ ਦੇ ਵਿੱਚ ਇਹ ਧਾਰਾ ਲੱਗਦੀ ਹੈ, ਇਸ ਦੀ ਸਜ਼ਾ ਕੀ ਹੁੰਦੀ ਹੈ ਜੇਕਰ ਕਿਸੇ ਤੇ ਇਹ ਦੋਸ਼ ਸਾਬਤ ਹੁੰਦੇ ਨੇ, ਤੇ ਜੇਕਰ ਇਸ ਧਾਰਾ ਦੇ ਅਧੀਨ ਜੋ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਦੇ ਵਿੱਚ ਅਗਲਾ ਜੋ ਸਟੈਪ ਹੈ ਪੁਲਿਸ ਵੱਲੋਂ ਕੀ ਹੋ ਸਕਦਾ ਹੈ, ਕਾਨੂੰਨੀ ਨਜ਼ਰੀਏ ਤੋਂ ਇਸ ਨੂੰ ਦੇਖਣ ਦੇ ਲਈ, ਇਸ ਨੂੰ ਸਮਝਣ ਦੇ ਲਈ ਅੱਜ ਅਸੀਂ ਐਡਵੋਕੇਟ ਸੁਨੀਲ ਮੱਲਨ ਜੀ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਅਤੇ ਦੇਖਦੇ ਹਾਂ ਕਿ ਇਸ ਮਾਮਲੇ ਤੇ ਕੀ ਕੀ ਪੱਖ ਸਾਹਮਣੇ ਆਉਂਦੇ ਨੇ। ਭਾਨਾ ਸਿੱਧੂ ਦੇ ਮਾਮਲੇ ਦੇ ਵਿੱਚ ਜੋ ਧਾਰਾ 384 ਲੱਗੀ ਹੈ ਉਹ ਆਖਿਰ ਕੀ ਹੈ ਅਤੇ ਉਹ ਜੋ ਔਰਤ ਵੱਲੋਂ ਦੋਸ਼ ਲਗਾਏ ਗਏ ਹਨ ਉਹਨਾਂ ਦੋਸ਼ਾਂ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਤਾਂ ਮਾਨਯੋਗ ਅਦਾਲਤ ਦੇ ਵਿੱਚ ਦੁੱਧ ਦਾ ਨਿਤਾਰਾ ਹੋ ਹੀ ਜਾਵੇਗਾ। ਤੇ ਪਰ ਲੋਕਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਇਸ ਗੱਲ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਦਾ ਕਹਿਣਾ ਕਿ ਭਾਨਾ ਸਿੱਧੂ ਤਾਂ ਉਹਨਾਂ ਦੇ ਲਈ ਖੜਦਾ ਹੈ, ਫਿਰ ਉਹ ਮੁਸੀਬਤਾਂ ਦੇ ਵਿੱਚ ਭਾਨਾ ਸਿੱਧੂ ਨੂੰ ਕਿਉਂ ਫਸਾਇਆ ਜਾ ਰਿਹਾ ਹੈ। ਤੇ ਦੋਸਤੋ, ਉੱਥੇ ਹੀ ਇਸ ਮਾਮਲੇ ਦੇ ਵਿੱਚ ਜੋ ਕਾਨੂੰਨੀ ਪੱਖ ਹੈ ਉਹ ਤੁਹਾਡੇ ਸਾਹਮਣੇ ਰੱਖਦੇ ਹਾਂ, ਤੁਸੀਂ ਇਸ ਤੇ ਆਪਣਾ ਨਜ਼ਰੀਆ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸ਼ੇਅਰ ਕਰਨਾ। ਆਓ ਹੁਣ ਤੁਹਾਨੂੰ ਲੈ ਚੱਲਦੇ ਹਾਂ ਐਡਵੋਕੇਟ ਸੁਨੀਲ ਮੱਲਨ ਜੀ ਦੇ ਨਾਲ ਹੋਈ ਸਾਡੀ ਗੱਲਬਾਤ ਦੀ ਇਸ ਖਾਸ ਵੀਡੀਓ ਵੱਲ। ਮਸਲਾ ਪੰਜਾਬ ਵਿੱਚ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਉਹ ਹੈ ਭਾਨਾ ਸਿੱਧੂ ਦੀ ਗ੍ਰਿਫਤਾਰੀ ਦਾ। ਭਾਨਾ ਸਿੱਧੂ ਜੋ ਕਿ ਅਕਸਰ ਬੁੱਧਵਾਰ ਨੂੰ ਆਪਣੇ ਘਰ ਦੇ ਵਿੱਚ ਦੱਸ ਵੱਡੀ ਗਿਣਤੀ ਵਿੱਚ ਲੋਕਾਂ ਦਾ ਇਕੱਠ ਹੁੰਦਾ, ਉਹਨਾਂ ਨੇ ਉਹਨਾਂ ਠੱਗ ਏਜੰਟਾਂ ਤੋਂ ਜਿਹੜੇ ਕਿ ਪੈਸੇ ਲੈ ਕੇ ਬਾਹਰ ਭੇਜਣ ਦਾ ਝਾਂਸਾ ਦਿੰਦੇ ਨੇ, ਪਰ ਉਹਨਾਂ ਦੀ ਜਮ੍ਹਾਂ ਪੂੰਜੀ, ਮਿਹਨਤ ਦੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਤੇ ਇੱਕ ਸੱਪ ਵਾਂਗੂ ਬੈਠ ਜਾਂਦੇ ਨੇ, ਉਹ ਵਾਪਸ ਪੈਸੇ ਨਹੀਂ ਕਰਦੇ। ਇਹਨਾਂ ਕੰਮਾਂ ਦੇ ਕਰਕੇ ਭਾਨਾ ਸਿੱਧੂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ, ਪਰ ਕੱਲ੍ਹ ਦੇ ਕਾਫੀ ਜ਼ਿਆਦਾ ਚਰਚਾ ਇਸ ਕਾਰਨ ਕਰਕੇ ਹੈ ਕਿਉਂਕਿ ਭਾਨਾ ਸਿੱਧੂ ਦੀ ਗ੍ਰਿਫਤਾਰੀ ਲੁਧਿਆਣਾ ਪੁਲਿਸ ਵੱਲੋਂ ਕੀਤੀ ਗਈ ਹੈ। ਇਹਨਾਂ ਤੇ ਕਿ ਧਾਰਾ 384 ਲਗਾਈ ਗਈ ਹੈ ਅਤੇ ਜੋ FIR ਉਸ ਦੇ ਵਿੱਚ ਹੋਰ ਕੀ ਹੈ, ਕਾਨੂੰਨੀ ਪੱਖ ਤੋਂ ਕੀ ਨਜ਼ਰੀਏ ਤੋਂ ਇਸ ਕੇਸ ਦੇ ਵਿੱਚ ਦੇਖਿਆ ਜਾ ਰਿਹਾ ਹੈ, ਇਸ ਗੱਲ ਤੇ ਚਰਚਾ ਕਰਨ ਦੇ ਲਈ ਅਸੀਂ ਐਡਵੋਕੇਟ ਸੁਨੀਲ ਮੱਲਨ ਜੀ ਦੇ ਨਾਲ ਜੁੜੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਇਸ ਮਾਮਲੇ ਦੇ ਵਿੱਚ ਕਾਨੂੰਨੀ ਪੱਖ ਕੀ ਹੈ। ਸਭ ਤੋਂ ਪਹਿਲਾਂ ਤਾਂ ਸਰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ ਤੇ ਦਰਸ਼ਕਾਂ ਨੂੰ ਵੀ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ ਜੀ।
ਸਰ, ਧਾਰਾ 384 ਕੀ ਹੈ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਜੀ, ਕਿਉਂਕਿ ਭਾਨਾ ਸਿੱਧੂ ਤੇ ਧਾਰਾ 384 ਲੱਗੀ ਹੈ ਕਿ ਕੋਈ ਹੋਰ ਵੀ ਧਾਰਾ ਤੁਸੀਂ FIR ਪੜ੍ਹੀ ਹੈ ਜੀ?
ਹਲੇ ਧਾਰਾ 384 ਲੱਗੀ ਹੈ ਇਕੱਲੀ। FIR number 54 ਸਾਲ 2024, ਪੁਲਿਸ ਕਮਿਸ਼ਨਰੇਟ ਲੁਧਿਆਣਾ, ਥਾਣਾ PS division number 7 ਤੇ 20/1/2024 ਨੂੰ ਥਾਣਾ, ਹੈਲੋ,
ਹਾਂਜੀ,
ਥਾਣਾ ਡਿਵੀਜ਼ਨ ਨੰਬਰ 7 ਵਿੱਚ ਪਰਚਾ ਦਰਜ ਹੋਇਆ ਔਰ
ਠੀਕ ਹੈ।
ਪਰਚਾ ਦਰਜ ਕਰਾਉਣ ਵਾਲੇ ਜਿਹੜੇ ਮੈਡਮ ਨੇ, ਉਹਨਾਂ ਦਾ ਨਾਮ ਇੰਦਰਜੀਤ ਕੌਰ ਹੈ ਤੇ ਪਤੀ ਦਾ ਨਾਮ ਹੈ ਸਰਦਾਰ ਤੇਜਾ ਸਿੰਘ।
ਹਾਂਜੀ,
ਉਹਨਾਂ ਨੂੰ ਭਾਨੇ ਸਿੱਧੂ ਨੇ ਫੋਨ ਕੀਤਾ ਤੇ ਭਾਨਾ ਸਿੱਧੂ ਦਾ ਪੱਕਾ ਨਾਮ ਹੈ ਕਾਕਾ ਸਿੰਘ ਸਿੱਧੂ, ਪਿਤਾ ਜੀ ਦਾ ਨਾਮ ਹੈ ਸਰਦਾਰ ਬਿੱਕਰ ਸਿੰਘ, ਪਿੰਡ ਕੋਟ ਦੋਨਾ, ਜ਼ਿਲ੍ਹਾ ਸੰਗਰੂਰ ਤੇ ਉੱਥੋਂ ਦਾ ਰਹਿਣ ਵਾਲਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਨੇ ਉਹਨਾਂ ਨੂੰ ਫੋਨ ਕੀਤਾ ਸੀ ਕਿ ਤੁਸੀਂ ਮੇਰੇ ਕੋਲ ਬੰਦੇ ਆਏ ਨੇ, ਉਹਨਾਂ ਕੋਲੋਂ ਤੁਸੀਂ ਪੈਸੇ ਲਏ ਨੇ, ਜੇ ਤੁਸੀਂ ਇਹਨਾਂ ਦੇ ਪੈਸੇ ਨਹੀਂ ਮੋੜੇ ਤੇ ਮੈਂ ਤੁਹਾਡੇ ਘਰ ਵੀ ਆਊਂਗਾ, ਤੁਹਾਡੇ ਸਹੁਰੇ ਜਾਊਂਗਾ, ਤੁਹਾਨੂੰ ਬੇਇੱਜ਼ਤ ਕਰੂੰਗਾ। ਜਿਹੜੇ ਨੰਬਰ ਤੋਂ ਫੋਨ ਕੀਤਾ ਉਹ ਨੰਬਰ ਵੀ FIR 'ਚ ਦਰਜ ਹੈ, ਜਿਹੜੇ ਨੰਬਰ ਤੇ ਫੋਨ ਕੀਤਾ ਉਹ ਵੀ FIR 'ਚ ਦਰਜ ਹੈ।
ਠੀਕ ਹੈ।
ਤੇ ਫਿਰ ਉਸੇ ਵੇਲੇ ਨਾਲੇ ਮੈਂ ਧਰਨਾ ਲਾਊਂਗਾ, ਤੁਹਾਡੇ ਘਰ ਦੇ ਬਾਹਰ ਆ ਕੇ ਸ਼ਾਮ ਨੂੰ ਇੰਜ ਕਰਾਂਗਾ, ਤੇ ਇਹ ਸਾਰੀਆਂ ਗੱਲਾਂ।
ਠੀਕ ਹੈ ਜੀ। ਇਹ ਤੁਸੀਂ ਜਾਂ ਉਸ ਸ਼ਿਕਾਇਤਕਰਤਾ ਨੇ ਦੱਸੀਆਂ ਨੇ ਪੁਲਿਸ ਨੂੰ ਜਾਂ ਆਪਣੀ ਕੰਪਲੇਂਟ ਦੇ ਵਿੱਚ ਲਿਖਾਈਆਂ ਨੇ?
ਹਾਂ, FIR ਦੇ ਕੰਟੈਂਟ ਵਿੱਚੋਂ ਮੈਂ ਤੁਹਾਨੂੰ ਮੇਨ ਮੇਨ ਗੱਲਾਂ ਭਰ ਭਰ ਕੇ ਸੁਣਾ ਰਿਹਾ।
ਠੀਕ ਹੈ ਜੀ।
ਤੇ ਉਹ 'ਚ ਇਹ ਵੀ ਲਿਖਿਆ ਕਿ ਮੈਂ ਧਰਨੇ ਵਾਲੀਆਂ ਗੱਡੀਆਂ ਲੈ ਕੇ ਤੁਹਾਡੇ ਘਰ ਦੇ ਆ ਜਾਵਾਂਗਾ, ਫਿਰ ਇਦਾਂ ਕਰ ਲਾਂਗੇ ਮਤਲਬ। ਤੇ ਫਿਰ ਉਹਨਾਂ ਨੇ ਆਪਣੀ ਸ਼ਿਕਾਇਤ ਦਿੱਤੀ ਹੈ।
ਠੀਕ ਹੈ ਜੀ।
ਪ੍ਰੇਮਚੰਦ ASI ਨੇ, ਜਿਨ੍ਹਾਂ ਨੇ ਡਿਵੀਜ਼ਨ ਨੰਬਰ 7 'ਚ ਇਹਦੀ ਤਫਤੀਸ਼ ਕਰਨ ਤੋਂ ਬਾਅਦ ਪਰਚਾ ਦਰਜ ਕੀਤਾ ਤੇ ਉਸ ਤੋਂ ਬਾਅਦ ਜੋ ਵੀ ਅਗਲੀ ਕਾਰਵਾਈ ਬਣਦੀ ਹੈ ਉਹਨਾਂ ਨੇ ਕੀਤੀ ਹੈ ਜੀ।
ਇਹ ਸਰ 20 ਤਰੀਕ ਨੂੰ ਦਰਜ ਹੁੰਦਾ ਪਰਚਾ, 20 ਤਰੀਕ ਨੂੰ ਸ਼ਿਕਾਇਤ ਦਿੱਤੀ ਜਾਂਦੀ ਆ।
ਸ਼ਿਕਾਇਤ ਦੀ ਡੇਟ ਮੈਂ ਤੁਹਾਨੂੰ ਦੱਸ ਦਿੰਦਾ ਹੁਣੇ, ਪਰ ਪਰਚਾ ਜਿਹੜਾ ਦਰਜ ਹੁੰਦਾ ਉਹ 20/1/2024 ਨੂੰ ਹੁੰਦਾ ਹੈ, ਦੁਪਹਿਰ ਦੇ 2:50 ਤੇ। ਤੇ ਜਿਹੜੀ ਕੰਪਲੇਂਟ ਦਿੱਤੀ ਜਾਂਦੀ ਹੈ ਉਹ 25/10/2023 ਨੂੰ ਇਹ ਹੁੰਦਾ ਹੈ ਵਾਰਦਾਤ।
ਠੀਕ ਹੈ ਜੀ। ਠੀਕ ਹੈ ਜੀ।
25/10/2023 ਦਾ ਸਮਾਂ ਲਿਖਿਆ FIR 'ਚ, ਤੇ I think ਉਸ ਤੋਂ ਬਾਅਦ ਕੰਪਲੇਂਟ ਦਿੱਤੀ ਗਈ ਹੋਏਗੀ। ਉਹ ਮੈਂ ਜੇ ਮੈਨੂੰ ਕਿਤੇ ਡੇਟ ਵਿਖ ਗਈ ਤੇ ਮੈਂ ਉਹ ਵੀ ਦੱਸ ਦਿੰਦਾ ਤੁਹਾਨੂੰ। ਔਰ ਉਹ ਦੇਣ ਤੋਂ ਬਾਅਦ ਫਿਰ ਕਾਰਵਾਈ 30/8, ਅਲੱਗ-ਅਲੱਗ ਡੇਟਾਂ ਨੇ ਜੀ।
ਅੱਛਾ, ਇਹਦਾ 7ਵੇਂ ਮਹੀਨੇ।
ਹਾਂਜੀ, 10ਵੇਂ ਮਹੀਨੇ ਦੀ ਕੰਪਲੇਂਟ ਹੈ ਜੀ, ਤੇ 10ਵੇਂ ਮਹੀਨੇ ਦੇ ਹਿਸਾਬ ਨਾਲ ਇਹਦੇ ਤੇ ਕਾਰਵਾਈ ਹੋਈ ਹੈ ਜੀ।
ਠੀਕ ਹੈ ਜੀ।
ਜੀ।
ਤੇ ਸਰ 384 ਧਾਰਾ ਕੀ ਹੈ, ਕਿਹੜੇ ਮਤਲਬ ਦੋਸ਼ ਦੇ ਲਈ ਲੱਗਦੀ ਹੈ ਇਹ, ਕਿਹੜੇ ਜੋ ਗੁਨਾਹ ਕਰਦਾ ਕੋਈ ਉਹਦੇ ਤੇ 384 ਲਗਾਈ ਜਾਂਦੀ ਹੈ?
ਦੇਖੋ, 384 ਬੜੀ ਸਿੰਪਲੀ ਮੈਂ ਦੱਸ ਦਿੰਦਾ ਕਿ ਫਿਰੌਤੀ ਮੰਗਣਾ, ਠੀਕ ਹੈ ਜੀ, ਕਿਸੇ ਨੂੰ ਧਮਕਾਉਣਾ, ਮੇਨ ਐਕਸਟੋਰਸ਼ਨ, ਕਿਸੇ ਨੂੰ ਡਰਾ ਕੇ ਧਮਕਾ ਕੇ ਉਹਦੇ ਕੋਲੋਂ ਕੋਈ ਵੀ ਕਿਸੇ ਵੀ ਚੀਜ਼ ਦੀ ਵਸੂਲੀ ਕਰਨੀ, ਠੀਕ ਹੈ ਜੀ।
ਠੀਕ। ਠੀਕ ਹੈ ਜੀ।
ਇਹਦੇ ਵਿੱਚ 3 ਸਾਲ ਦੀ ਸਜ਼ਾ ਤੇ ਫਾਈਨ ਹੈ, ਤੇ ਸਜ਼ਾ ਵੱਧ ਵੀ ਸਕਦੀ ਹੈ ਜੇ ਹੋਵੇ, ਤੇ ਜੇ 2 ਤੋਂ ਵੱਧ ਬੰਦੇ ਨੇ ਉਹਦੇ ਵਿੱਚ, 2 ਜਾਂ 2 ਤੋਂ ਵੱਧ ਬੰਦੇ ਨੇ ਤੇ 120 ਵੀ ਲੱਗ ਕੇ ਉਹਨਾਂ ਦੇ ਵੀ ਨਾਲ ਇਹ ਮਤਲਬ ਸਜ਼ਾ ਹੋਏਗੀ।
ਅੱਛਾ ਜੀ। ਠੀਕ ਹੈ। 120 ਵੀ ਲਗਾਈ ਗਈ ਹੈ ਕਿ ਬਾਅਦ ਦੇ ਵਿੱਚ ਉਹ ਲਗਾ ਸਕਦੇ ਨੇ?
ਦੇਖੋ, ਇਹ ਬੜੀ ਸਿੰਪਲ ਗੱਲ ਹੈ। ਨਹੀਂ, 120 ਵੀ ਬਾਅਦ ਚੋਂ ਐਡ ਹੋ ਸਕਦੀ ਹੈ। ਬਾਕੀ ਮੁਲਜ਼ਮ ਜਿਹੜੇ ਹੋਰ ਬਾਕੀ ਹੋਣਗੇ, ਮੰਨ ਲਓ ਕਿਸੇ ਹੋਰ ਦੀ ਆਵਾਜ਼ ਹੈਗੀ ਹੈ ਤੇ ਉਹਨਾਂ ਬੰਦਿਆਂ ਨੂੰ ਬਾਅਦ ਚੋਂ ਐਡ ਕੀਤਾ ਜਾ ਸਕਦਾ ਹੈ।
ਕਿ 2 ਦਿਨ ਦਾ ਪੁਲਿਸ ਰਿਮਾਂਡ ਵੀ ਲਿਆ ਗਿਆ ਉਹਨਾਂ ਦਾ ਜੀ।
ਹਾਂਜੀ, ਬਿਲਕੁਲ ਲਿਆ ਗਿਆ ਜੀ। ਦੇਖੋ, ਇਹਦੇ 'ਚ ਕਾਨੂੰਨੀ ਪੱਖ ਮੈਂ ਤੁਹਾਨੂੰ ਦੱਸਦਾ ਕੀ ਹੈ। ਲੱਗਦਾ ਹਲੇ IT act ਦੀ ਧਾਰਾ ਤੇ ਡੈਫੇਮੇਸ਼ਨ ਦੀ ਧਾਰਾ ਵੀ ਨਾਲ ਐਡ ਹੋਏਗੀ, ਜਿੱਥੋਂ ਤੱਕ ਮੈਨੂੰ ਲੱਗਦਾ ਹੈ।
ਨਹੀਂ, ਇਹ ਆਪਾਂ ਕਹਿ ਉਹਨਾਂ ਦੇ ਕਹਿਣ ਦੇ ਅਨੁਸਾਰ ਕਹਿ ਸਕਦੇ ਹਾਂ, ਕਿਉਂਕਿ ਇੱਕ ਇੱਥੇ ਇੱਕ ਇਹ ਵੀ ਪੱਖ ਆਉਂਦਾ ਜੀ, ਕਿਉਂਕਿ ਜੋ ਸ਼ਿਕਾਇਤ ਕਰਤਾ ਹੈ ਉਹ ਵੀ ਇੱਕ ਟਰੈਵਲ ਏਜੰਟ ਹੈ ਜੀ, ਤੇ ਟਰੈਵਲ ਏਜੰਟ ਕਹਿ ਸਕਦੇ ਹਾਂ ਇਸ ਸਮੇਂ ਕਾਫੀ ਜ਼ਿਆਦਾ ਦੁਖੀ ਨੇ ਭਾਨਾ ਸਿੱਧੂ ਤੋਂ ਪੰਜਾਬ ਦੇ ਵਿੱਚ ਜੀ।
ਔਰ ਭਾਜੀ ਦੇਖੋ ਜੀ, ਮੈਂ ਪਹਿਲਾਂ ਲੀਗਲ ਰਾਈਟ ਦੀ ਗੱਲ ਕਰਦਾ।
ਹਾਂਜੀ।
ਤੇ ਮੈਂ ਨਹੀਂ ਕਹਿੰਦਾ ਅਸਲੀ ਸਹੀ ਕੌਣ ਹੈ ਤੇ ਗਲਤ ਕੌਣ ਹੈ, ਚੋਰ ਕੌਣ ਹੈ ਤੇ ਸਾਧੂ ਕੌਣ ਹੈ। ਇਹਦੇ ਤੇ ਆਪਾਂ ਡਿਬੇਟ ਨਹੀਂ ਕਰ ਰਹੇ, ਆਪਾਂ ਡਿਬੇਟ ਕਰ ਰਹੇ ਹਾਂ ਲੀਗਲ ਹੱਕ ਕਿਹਦੇ ਕੋਲ ਹੈ।
ਠੀਕ ਹੈ ਜੀ।
ਜੇ ਮੰਨ ਲਓ ਟਰੈਵਲ ਏਜੰਟ ਚੋਰ ਨੇ, ਠੱਗੀ ਮਾਰਦੇ ਨੇ ਤੇ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰਦੀ ਤੇ ਪੁਲਿਸ ਵਾਲਿਆਂ ਤੇ ਵੀ ਕੰਪਲੇਂਟ ਪੈਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਕਹਾਂ ਜਿਹੜੇ ਬੰਦੇ ਜਿਨ੍ਹਾਂ ਦੇ ਪੈਸੇ ਮਾਰਦੇ ਨੇ, 90% ਲੋਕ ਉਹ ਖੁਦ ਗੈਰ ਕਾਨੂੰਨੀ ਹੁੰਦੇ ਨੇ, ਜਾਲੀ ਕਾਗਜ਼ ਲਾਉਂਦੇ ਨੇ।
ਹਾਂਜੀ।
ਤੁਸੀਂ ਪਿੱਛੇ ਜਿਹੇ ਵੇਖਿਆ ਹੈਗਾ 700 ਬੰਦਾ ਕੈਨੇਡਾ ਬਾਹਰ ਕੱਢਣ ਲੱਗਾ ਸੀ, ਜਿਨ੍ਹਾਂ ਨੇ ਜਾਲੀ ਦਸਤਾਵੇਜ਼ ਲਾ ਕੇ ਬਾਹਰ ਜਾਣ ਦੀ ਬਾਹਰ ਚਲ ਗਏ ਸੀ। ਕਾਗਜ਼ ਪੂਰੇ ਨਹੀਂ ਹੁੰਦੇ, ਪੜ੍ਹਾਈ ਪੂਰੀ ਨਹੀਂ ਹੁੰਦੀ, ਬਾਹਰ ਜਾਣ ਦੇ ਲਾਲਚ ਵਿੱਚ ਮਾਂ ਪਿਓ ਦੇ ਕਿੱਲੇ ਵਿਕਾ ਕੇ ਪਹੁੰਚ ਜਾਂਦੇ ਨੇ।
ਹਾਂਜੀ।
ਫਿਰ ਏਜੰਟ ਸਾਰੇ ਚੰਗੇ ਵੀ ਨਹੀਂ, ਸਾਰੇ ਮਾੜੇ ਵੀ ਨਹੀਂ।
ਠੀਕ ਹੈ।
ਏਜੰਟ ਉਹੋ ਜਿਹੀ ਲਾਲਚ ਨੂੰ ਆਪਣੇ ਤਰੀਕੇ ਵੇਖਦੇ ਨੇ, ਵੇਖਣ ਤੋਂ ਬਾਅਦ ਜਿਹੜਾ ਮੁਰਗਾ ਫਸਣਾ ਚਾਹੁੰਦਾ ਉਹਨੂੰ ਫਸਾਉਂਦੇ ਨੇ ਤੇ ਫਿਰ ਉਹ ਉਹਨੂੰ ਪਰੇਸ਼ਾਨ ਕਰਦੇ ਨੇ।
ਠੀਕ।
ਪਰ ਉਹਦੀ ਲੀਗਲ ਰੈਮਡੀਜ਼ ਨੇ ਸਾਡੀ, ਇਹਦੇ ਚ ਪੁਲਿਸ ਨੂੰ ਸਤਰਕ ਹੋਣਾ ਚਾਹੀਦਾ। ਔਰ ਈਵਨ ਮੇਰੇ ਕੋਲ, ਮੈਂ ਇੱਕ ਵਕੀਲ ਹਾਂ, ਮੇਰੇ ਕੋਲ ਲਾਇਸੈਂਸ ਹੈ, ਮੇਰੇ ਕੋਲ ਵੀ ਐਸੀ ਕੋਈ ਪਾਵਰ ਨਹੀਂ ਹੈ ਕਿ ਕਿਸੇ ਨੂੰ ਮੈਂ ਫੋਨ ਕਰਕੇ ਧਮਕੀ ਦੇ ਸਕਾਂ। ਹਾਂ, ਮੈਂ ਆਪਣੀ ਕਲਮ ਨਾਲ ਲਿਖ ਕੇ ਉਹਨੂੰ ਨੋਟਿਸ ਪਾ ਸਕਦਾ ਕਿ ਤੇਰੇ ਤੇ ਆਹ ਕਾਨੂੰਨੀ ਧਾਰਾ ਲਾ ਕੇ ਪਰਚਾ ਕਰਾ ਸਕਦਾ ਮੈਂ।
ਠੀਕ।
ਪੁਲਿਸ ਵੀ ਨਹੀਂ ਇਹੋ ਜਿਹੇ ਕੰਮ ਕਰਦੀ।
ਠੀਕ।
ਜਿਹੜਾ ਸਾਹਮਣੇ ਵਾਲਾ ਬੰਦਾ ਉਹਦੇ ਵੀ ਕੁਝ ਕਾਨੂੰਨੀ ਤੇ ਕਨਸਟੀਟਿਊਸ਼ਨਲ ਰਾਈਟਸ ਨੇ, ਉਹਨਾਂ ਨੂੰ ਬਰੀਚ ਕਰਨ ਦਾ ਅਧਿਕਾਰ ਕਿਸੇ ਕੋਲ ਨਹੀਂ ਹੈ। ਈਵਨ ਸਾਡੀ ਕਾਨੂੰਨ ਦੀ ਭਾਸ਼ਾ 'ਚ, ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ, ਕਾਨੂੰਨ ਦੀ ਭਾਸ਼ਾ 'ਚ ਚੋਰ ਨੂੰ ਉਦੋਂ ਤੱਕ ਚੋਰ ਨਹੀਂ ਕਿਹਾ ਜਾ ਸਕਦਾ ਜਦ ਤੱਕ ਉਹਨੂੰ ਕੋਰਟ ਨੇ ਸਜ਼ਾ ਨਹੀਂ ਦਿੱਤੀ।
ਪਰ ਸਰ ਹਾਂਜੀ। ਹਾਂਜੀ। ਹਾਂਜੀ।
ਉਦੋਂ ਤੱਕ ਉਹਨੂੰ ਦੋਸ਼ੀ ਸ਼ਬਦ ਨਾਲ ਜਾਣਿਆ ਜਾਂਦਾ ਹੈ ਕਿ ਇਹ ਦੋਸ਼ੀ ਹੈ ਇਸ ਕੰਮ ਦਾ, ਇਹ ਕਾਤਲ ਨਹੀਂ ਹੈ, ਇਹ ਚੋਰ ਨਹੀਂ ਹੈ, ਡਾਕੂ ਨਹੀਂ ਹੈ।
ਹਾਂਜੀ।
ਪਰ ਜਿੱਦਣ ਉਹਨੂੰ ਕੋਰਟ ਸਜ਼ਾ ਦਿੰਦੀ ਹੈ, ਕਨਵਿਕਟ ਕਰਦੀ ਹੈ, ਉਦੋਂ ਤੋਂ ਬਾਅਦ ਉਹ ਚੋਰ ਕਹਾਉਂਦਾ ਹੈ।
ਠੀਕ।
ਮੈਨੂੰ ਲੱਗਦਾ ਕਿ ਜਿਹੜਾ ਬੰਦਾ ਇੱਕ ਵਾਰੀ ਸਜ਼ਾ ਯਾਫਤਾ ਮੁਲਜ਼ਮ ਹੋਵੇ, ਉਹਦਾ ਵੋਟ ਪਾਉਣ ਦਾ ਅਧਿਕਾਰ ਵੀ ਚਲਾ ਜਾਂਦਾ ਹੈ।
ਠੀਕ। ਅੱਛਾ ਜੀ।
ਕਈ ਕਈ ਕੇਸਾਂ ਵਿੱਚ ਕਿਸੇ ਨੇ ਠੱਗੀ ਮਾਰੀ ਹੈ, ਚੋਰੀ ਕੀਤੀ ਹੈ, ਉਹਦੇ ਲਈ ਕਾਨੂੰਨੀ ਪ੍ਰਾਵਧਾਨ ਬਣੇ ਨੇ। ਉਹਦੇ 'ਚ ਰਹਿ ਕੇ ਜੇ ਤੁਸੀਂ ਗੱਲ ਕਰਦੇ ਹੋ ਤੇ ਤੁਸੀਂ ਜਾਇਜ਼ ਹੋ, ਜੇ ਤੁਸੀਂ ਉਹਦੇ 'ਚ ਰਹਿ ਕੇ ਗੱਲ ਨਹੀਂ ਕਰਦੇ ਤੇ ਤੁਸੀਂ ਨਜਾਇਜ਼ ਹੋ। ਤੁਹਾਡੇ ਤੇ ਹੋਰ ਵੀ ਕਈ ਧਾਰਾ 'ਚ ਪਰਚਾ ਹੋ ਸਕਦਾ ਹੈ।
ਝੂਠੀਆਂ ਵਰਦੀਆਂ ਪਾ ਕੇ ਫੋਟੋਆਂ ਖਿਚਾਉਣੀਆਂ, ਕਈ ਕੁਛ ਹੈ, ਕਈ ਸਾਰੀ ਇਲੀਗਲ ਗੱਲਾਂ ਕਰਦੇ ਨੇ ਲੋਕ। ਇਹ ਚੀਜ਼ਾਂ ਗਲਤ ਨੇ, ਇਹਦਾ ਨੁਕਸਾਨ ਸਹਿਣਾ ਪੈ ਸਕਦਾ।
ਤੇ ਸਰ ਕਿਤੇ ਨਾ ਕਿਤੇ ਕਹਿ ਸਕਦੇ ਹਾਂ, ਜਿਵੇਂ ਕਿਹਾ ਜਾਂਦਾ ਕਿ ਫਸਿਆ ਬੰਦਾ ਹਰ ਪਾਸੇ ਨੂੰ, ਜਿਵੇਂ ਡੁੱਬਦਾ ਬੰਦਾ ਹਰ ਪਾਸੇ ਹੱਥ ਪੈਰ ਮਾਰਦਾ, ਕੀ ਕਿਤੇ ਨਾ ਕਿਤੇ ਕੋਈ ਏਦਾਂ ਦੀ ਪ੍ਰੋਵੀਜ਼ਨ ਹੈ ਕਾਨੂੰਨ ਦੇ ਹਿਸਾਬ ਦੇ ਨਾਲ ਵੀ, ਕਿਉਂਕਿ ਲੋਕ ਫਸੇ ਹੋਏ ਨੇ, ਜਿਨ੍ਹਾਂ ਨੂੰ ਕਹਿ ਲਓ ਕਿ ਭੋਲੇ ਭਾਲੇ ਲੋਕ ਪਿੰਡਾਂ ਦੇ ਕਿਸੇ ਜਾਲਸਾਜੀ ਠੱਗਬਾਜ਼ਾਂ ਦੇ ਵਿੱਚ ਆ ਜਾਂਦੇ ਨੇ, ਉਹਨਾਂ ਦੇ ਪੈਸੇ ਠੱਗ ਲਏ ਜਾਂਦੇ ਨੇ। ਉਹ ਫਿਰ ਭਾਨਾ ਸਿੱਧੂ ਨੇ ਕਾਫੀ ਪੈਸੇ, ਅਸੀਂ ਵੀ ਸੋਸ਼ਲ ਮੀਡੀਆ ਤੇ ਆਮ ਤੌਰ ਤੇ ਤੁਸੀਂ ਵੀ ਦੇਖਦੇ ਹੋ ਵੀ ਕਾਫੀ ਲੋਕਾਂ ਦੇ ਪੈਸੇ ਕਰੋੜਾਂ 'ਚ ਕਢਵਾਏ ਵੀ ਨੇ, ਵੀ ਉਹ ਫਿਰ ਕੀ ਉਹਨਾਂ ਕੋਲ ਹੱਲ ਰਹਿ ਜਾਂਦਾ? ਉਹ ਕਹਿੰਦੇ ਨੇ ਜੇ ਪੁਲਿਸ ਕੋਲ ਜਾਂਦੇ ਆ ਤਾਂ ਉਹੀ ਲਾਰੇ ਲੱਪੇ ਰਹਿੰਦੇ ਨੇ, ਗੇੜੇ ਰਹਿੰਦੇ ਨੇ, ਫਿਰ ਉਹ ਬੰਦਾ ਕੀ ਕਰ ਸਕਦਾ ਅਜਿਹੇ ਦੇ ਵਿੱਚ ਜੀ?
ਭਾਜੀ, ਮੈਂ ਤੇ ਇੱਕੋ ਗੱਲ ਕਹੂੰਗਾ, ਕਾਨੂੰਨ ਦੇ ਤਰੀਕੇ ਨਾਲ ਚੱਲੇ। ਪਹਿਲਾਂ ਤਾਂ ਇਹ ਦੱਸੋ, ਭੋਲੇ ਭਾਲੇ ਲੋਕ ਨਹੀਂ ਇਹ ਲੋਕ। ਇਹਨਾਂ ਲੋਕਾਂ ਨੂੰ ਪਤਾ ਕਿ ਸਾਡੀ ਕੁਆਲੀਫਿਕੇਸ਼ਨ ਮੈਚ ਨਹੀਂ ਕਰਦੀ, ਅਸੀਂ 2 ਨੰਬਰ 'ਚ ਬਾਹਰ ਜਾਣਾ ਚਾਹੁੰਦੇ ਹਾਂ, ਠੀਕ, ਮਾਂ ਪਿਓ ਦਾ ਪੈਸਾ ਨਜਾਇਜ਼ ਖਰਾਬ ਕਰਨਾ ਚਾਹੁੰਦੇ ਹਾਂ।
ਹਾਂਜੀ। ਠੀਕ ਹੈ।
ਇਹ ਲੋਕ ਆਪ ਜਾਂਦੇ ਨੇ, ਅੱਗੋਂ ਟਰੈਵਲ ਏਜੰਟ ਤੇ ਪਹਿਲਾਂ ਹੀ ਤਿਆਰ ਬੈਠੇ ਨੇ। ਮੇਰੇ ਕੋਲ ਕੋਈ ਬੰਦਾ ਆ ਕੇ 5 ਲੱਖ ਫੀਸ ਦੇ ਕੇ ਕੋਈ ਕੰਮ ਕਰਾਉਣਾ ਚਾਹਵੇ, ਮੈਨੂੰ ਵੀ ਪਤਾ ਉਹ ਕੰਮ ਨਹੀਂ ਹੋਣ ਵਾਲਾ, ਉਹਨੂੰ ਵੀ ਪਤਾ ਕੰਮ ਹੋਣ ਨਹੀਂ ਵਾਲਾ।
ਹਾਂਜੀ।
ਉਸ ਵੇਲੇ ਤੇ ਆਪਣਾ ਸਾਰਾ ਟੱਬਰ ਵੇਚ ਕੇ ਪੈਸੇ ਲਾਉਣ ਨੂੰ ਤੁਰੇ ਫਿਰਦੇ ਹੁੰਦੇ ਨੇ।
ਹਾਂਜੀ। ਠੀਕ ਹੈ ਜੀ।
ਸੋ ਲਾਲਚ ਦੋਹੇ ਪਾਸੇ ਹੈ। ਸਭ ਤੋਂ ਪਹਿਲਾਂ ਤੇ ਆਪਣੀ ਕਾਬਲੀਅਤ ਪੂਰੀ ਕਰਨ। ਕਾਨੂੰਨ ਦੇ ਬੜੇ ਸੌਖੇ ਤਰੀਕੇ ਨੇ, ਬੜੇ ਆਰਾਮ ਨਾਲ ਵੀਜ਼ਾ ਮਿਲਦਾ ਹੈ, ਜੈਨੂਅਨ ਹੋਣੇ ਚਾਹੀਦੇ ਹੋ ਤੁਸੀਂ, ਔਰ ਤੁਸੀਂ ਬਾਹਰ ਵੀ ਜਾ ਕੇ ਆਉਂਦੇ ਹੋ, ਤੁਹਾਨੂੰ ਇੱਜ਼ਤ ਨਾਲ ਆਓ ਜਾਓ। ਜਦੋਂ ਗੈਰ ਕਾਨੂੰਨੀ ਤਰੀਕੇ ਨਾਲ ਹੁਣ ਡੌਂਕਰ ਲਾ ਕੇ ਵੀ ਲੋਕੀ 40 40 50 50 70 70 ਲੱਖ ਦੇ ਕੇ ਜਾਂਦੇ ਨੇ,
ਠੀਕ ਹੈ ਜੀ।
ਤੇ ਫੇਰ ਮੁੜ ਕੇ ਉਸ ਤੋਂ ਬਾਅਦ ਲਾਸ਼ਾਂ ਵੀ ਉੱਥੇ ਪਈਆਂ ਨੇ, ਕੀ ਕਰ ਲੋਗੇ ਤੁਸੀਂ ਉਹਦਾ?
ਸਰ ਜੇਕਰ ਇਸ ਮਾਮਲੇ ਦੇ ਜੋ ਹੁਣ ਤੱਕ ਸਾਹਮਣੇ ਗੱਲਾਂ ਆਈਆਂ ਨੇ, ਜਿਵੇਂ ਪੁਲਿਸ ਭਾਨਾ ਸਿੱਧੂ ਦੇ ਘਰ ਜਾਂਦੀ ਹੈ, ਕੋਟ ਦੋਨੇ ਉਹਨਾਂ ਦੇ ਪਿੰਡ ਜਾਂਦੀ ਹੈ, ਤਾਂ ਉਹਨਾਂ ਨੂੰ ਇਹ ਕਹਿ ਕੇ ਘਰੋਂ ਲਿਆਂਦਾ ਜਾਂਦਾ ਕਿ ਤੁਹਾਨੂੰ ਸਿਕਿਉਰਿਟੀ ਦੇਣੀ ਹੈ। ਕੀ ਪੁਲਿਸ ਇਸ ਤਰ੍ਹਾਂ ਲਿਆ ਸਕਦੀ ਹੈ ਕਿਸੇ ਬੰਦੇ ਨੂੰ, ਕਿਸੇ ਦੋਸ਼ੀ ਨੂੰ ਕਹਿ ਲਓ ਕਾਨੂੰਨ ਦੇ ਨਜ਼ਰੀਏ ਦੇ ਨਾਲ, ਜਾਂ ਫਿਰ ਪੁਲਿਸ ਨੂੰ ਦੱਸਣਾ ਪੈਂਦਾ ਉੱਥੇ ਵੀ ਕਿਸ ਕਾਰਨ ਕਰਕੇ ਉਸ ਨੂੰ ਲੈ ਕੇ ਚੱਲੇ ਨੇ, ਜਾਂ ਕਿਸੇ ਮੋਹਤਬਰ ਬੰਦੇ ਨੂੰ ਦੱਸਣਾ ਪੈਂਦਾ ਪਿੰਡ ਦੇ ਵਿੱਚ?
ਦੇਖੋ, ਇਹਦੇ ਵਿੱਚ ਮੈਨੂੰ ਨਹੀਂ ਪਤਾ ਭਾਨਾ ਸਿੱਧੂ ਨੂੰ ਕੀ ਕਹਿ ਕੇ ਪੁਲਿਸ ਲੈ ਕੇ ਆਈ ਹੈ, ਪਰ ਜੋ ਕਾਨੂੰਨੀ ਪ੍ਰਾਵਧਾਨ ਹੈ ਉਹਦੇ ਵਿੱਚ ਬੜਾ ਸਿੰਪਲ ਹੈ।
ਹਾਂਜੀ।
ਜੇ ਉਹਨੂੰ ਅਰੈਸਟ ਕੀਤਾ ਉੱਥੋਂ, ਤੇ ਅਰੈਸਟ ਕਰਦਿਆਂ ਸਾਰ ਉਹਦੇ ਕਿਸੇ ਵੀ ਕਲੋਜ਼ ਰਿਸ਼ਤੇਦਾਰ ਨੂੰ ਇਤਲਾਹ ਗ੍ਰਿਫਤਾਰੀ ਦੇਣੀ ਹੁੰਦੀ ਹੈ, ਦੇ ਕੇ ਕਿਹੜੀ ਥਾਣੇ ਤੋਂ ਪੁਲਿਸ ਆਈ ਪੂਰਾ ਮੀਮੋ ਕੱਟ ਕੇ ਦੇਣਾ ਹੁੰਦਾ ਹੈ, ਤੇ ਫਿਰ ਤੁਸੀਂ ਕਿਸੇ ਵੀ ਅਕਿਊਜ਼ ਨੂੰ, ਦੋਸ਼ੀ ਨੂੰ ਚੁੱਕ ਕੇ ਲੈ ਕੇ ਆ ਸਕਦੇ ਹੋ। ਲਿਆ ਕੇ ਉਹਦਾ ਵਿਦਇਨ 24 ਆਵਰ ਤੁਸੀਂ ਉਹ ਕਰਾਉਣਾ, ਮੈਡੀਕਲ ਕਰਾਉਣਾ ਤੇ ਜੱਜ ਸਾਹਿਬ ਸਾਹਮਣੇ ਪੇਸ਼ ਕਰਨਾ।
ਕਿਉਂਕਿ ਉਹਨਾਂ ਦੇ ਨਜ਼ਦੀਕੀਆਂ ਨਾਲ ਗੱਲ ਹੋਈ ਹੈ ਜੋ ਕਿ ਉਸ ਵੇਲੇ ਮੌਜੂਦ ਸੀ, ਉਹਨਾਂ ਦਾ ਤਾਂ ਇਹੀ ਕਹਿਣਾ ਸੀ ਕਿ ਸਾਨੂੰ ਇਹ ਕਿਹਾ ਕਿ ਸਿਕਿਉਰਿਟੀ ਦੇਣੀ ਹੈ ਭਾਨਾ ਸਿੱਧੂ ਨੂੰ।
ਦੇਖੋ, ਜੇ ਸਿਕਿਉਰਿਟੀ ਦੇਣੀ ਸੀ ਤੇ ਸਿਕਿਉਰਿਟੀ ਨਾਲ ਲੈ ਕੇ ਉੱਥੇ ਜਾਂਦੇ, ਨਾ ਕਿ ਭਾਨਾ ਸਿੱਧੂ ਨੂੰ ਲੈ ਕੇ ਆਉਂਦੇ ਸਿਕਿਉਰਿਟੀ ਦੇਣ ਲਈ। ਸੋ ਮੈਂ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ, ਮੈਨੂੰ ਪਤਾ ਨਹੀਂ ਹੈ।
ਤੇ ਸਰ, ਅੱਗੇ ਮਤਲਬ ਕਾਨੂੰਨ ਦੇ ਨਜ਼ਰੀਏ ਨਾਲ ਭਾਨਾ ਸਿੱਧੂ ਕੋਲ ਕੀ ਅਧਿਕਾਰ ਨੇ ਜਾਂ ਫਿਰ ਇਸ ਮਾਮਲੇ ਦੇ ਵਿੱਚ ਅਗਲਾ ਸਟੈਪ ਕੀ ਹੋਵੇਗਾ?
ਦੇਖੋ, ਹੁਣ ਤੇ ਜਿਹੜੇ ਬਾਕੀ ਟਰੈਵਲ ਏਜੰਟ ਹੈ ਉਹਨਾਂ ਨੂੰ ਵੀ ਸ਼ਹਿ ਮਿਲ ਗਈ ਹੈ। ਉਹ ਐਸੀ ਐਸੀ ਵੀ ਮੈਂ ਇਹਦੀਆਂ ਭਾਨਾ ਸਿੱਧੂ ਦੀਆਂ ਵੀਡੀਓਜ਼ ਦੇਖੀਆਂ ਜਿਹਦੇ 'ਚ ਇਹਨੇ ਗੰਦੀਆਂ ਗਾਲਾਂ ਵੀ ਕੱਢੀਆਂ, ਔਰ ਉਸ ਤੋਂ ਬਾਅਦ ਓਰੀਜਨਲ ਆਡੀਓ ਵੀਡੀਓ ਦੇਖਣ ਤੋਂ ਬਾਅਦ ਜਿਹੜੀ ਨੈਟ ਤੇ ਜਿਹੜੀ ਵੀਡੀਓ ਹੈ ਉਹਦੇ ਵਿੱਚ ਐਡੀਟਿੰਗ ਵੀ ਮਹਿਸੂਸ ਕੀਤੀ ਹੈ, ਔਰ ਜਿਹੜੀਆਂ ਕਿ ਟੈਕਨੀਕਲੀ ਗਲਤ ਗੱਲਾਂ ਨੇ, ਇਹੋ ਜਿਹੀਆਂ ਹਰਕਤਾਂ ਵਿੱਚ 90% ਨੁਕਸਾਨ ਹੁੰਦਾ ਹੈ ਔਰ ਨਹੀਂ ਕਰਨਾ ਚਾਹੀਦਾ। ਮੈਂ ਤੇ ਇਹ ਸਲਾਹ ਦਿੰਦਾ ਕਿ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਜੇ ਭਾਨਾ ਸਿੱਧੂ ਸਮਝਦਾਰ ਸੀ ਤੇ ਉਹਨੂੰ ਚਾਹੀਦਾ ਸੀ 5-10 ਵਕੀਲਾਂ ਦਾ ਗਰੁੱਪ ਬਣਾਉਂਦਾ ਤੇ ਕਾਨੂੰਨੀ ਤੌਰ ਤੇ ਚੱਲਦੇ, ਔਰ ਉਹਦਾ ਜਿਹੜਾ ਪ੍ਰਦਰਸ਼ਨ ਕਰਨਾ ਸੀ ਥਾਣੇ ਜਿਹੜੀ ਕੰਪਲੇਂਟ ਦਿੱਤੀ ਕੁਛ ਨਹੀਂ ਹੋਇਆ, ਉਹਦੀ ਕਾਨੂੰਨੀ ਤਰੀਕੇ ਨਾਲ ਚੱਲ ਕੇ ਉਹਨੂੰ ਪਬਲਿਸਾਈਜ਼ ਕਰਦੇ, ਉਹ ਜ਼ਿਆਦਾ ਬੈਟਰ ਸੀ। ਸੋ ਉਹ ਪ੍ਰੋਵੀਜ਼ਨਸ ਜਿਹੜੀਆਂ ਨੇ ਠੀਕ ਰਹਿਣੀਆਂ ਸੀ।
ਠੀਕ ਹੈ ਸਰ। ਤੇ ਸਰ, ਇਹ ਜੋ ਭਾਨਾ ਸਿੱਧੂ ਤੇ ਹੁਣ ਤੱਕ ਦੀ ਕਾਰਵਾਈ ਹੋਈ ਹੈ ਜਾਂ ਫਿਰ ਉਹਦਾ ਰਿਮਾਂਡ ਲਿਆ ਗਿਆ, ਉਸ ਤੋਂ ਬਾਅਦ ਕਦੋਂ ਤੱਕ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਦੀ ਜ਼ਮਾਨਤ ਹੋ ਸਕਦੀ ਹੈ, ਜਾਂ ਫਿਰ ਇੱਕ ਵਾਰ ਜੋ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਜਾਣਗੇ ਉਸ ਤੋਂ ਬਾਅਦ ਚ ਜੋ ਜ਼ਮਾਨਤ ਹੋਊਗੀ ਉਹਨਾਂ ਦੀ, ਤੇ ਕਿੰਨੇ ਮਤਲਬ ਸਮੇਂ ਬਾਅਦ ਜ਼ਮਾਨਤ ਅਰਜ਼ੀ ਦਾਇਰ ਕਰ ਸਕਦੇ ਨੇ ਉਹ?
ਜੀ। ਜਦੋਂ ਪਹਿਲੀ ਗੱਲ ਤੇ ਜੁਡੀਸ਼ੀਅਲ ਜਾਣਗੇ ਉਸ ਤੋਂ ਬਾਅਦ ਜ਼ਮਾਨਤ ਅਰਜ਼ੀ ਦਾਇਰ ਕਰ ਸਕਦੇ ਨੇ, ਪਰ ਜੇ ਪੁਲਿਸ ਨੇ ਕੋਈ ਵਾਧਾ ਜੁਰਮ ਕਰਤਾ, ਕੋਈ ਧਾਰਾ ਵਧਾਤੀ, ਜਦ ਤੱਕ ਫਿਰ ਉਹ ਧਾਰਾ ਦਾ ਨਿਪਟਾਰਾ ਨਹੀਂ ਹੁੰਦਾ ਤਦ ਤੱਕ ਜ਼ਮਾਨਤ ਨਹੀਂ ਹੋਣੀ।
ਠੀਕ
ਸੋ ਜ਼ਮਾਨਤ ਵਾਸਤੇ ਪਹਿਲੀ ਗੱਲ ਤੇ ਜੁਡੀਸ਼ੀਅਲ ਜਾਣਾ ਜ਼ਰੂਰੀ ਹੈ ਹੁਣ, ਔਰ ਜੁਡੀਸ਼ੀਅਲ ਤੋਂ ਬਾਅਦ ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਪੈਰਲਲੀ ਚੱਲਣਗੀਆਂ।
ਠੀਕ ਠੀਕ ਹੈ।
ਔਰ ਧਮਕਾਉਣ ਦੀ ਵੀ ਵਿੱਚ ਪ੍ਰੋਵੀਜ਼ਨ ਦਿੱਤੀ ਹੈ, ਉਹ 506 ਦੀ ਧਾਰਾ ਐਡ ਹੋ ਸਕਦੀ ਹੈ, ਔਰ ਜੇ ਇੱਕ ਤੋਂ ਵੱਧ ਬੰਦੇ ਹੋਏ ਤੇ ਸ਼ਾਇਦ 120 ਵੀ ਲੱਗ ਜੇ। ਜੇ ਸਭ ਕੁਝ ਹੁੰਦਾ ਤੇ ਮੁਸ਼ਕਲਾਂ ਵਧਣਗੀਆਂ, ਘਟਣਗੀਆਂ ਨਹੀਂ।
ਕਿਤੇ ਨਾ ਕਿਤੇ ਕਹਿ ਸਕਦੇ ਹਾਂ, ਕਿਉਂਕਿ ਸਾਡੀ ਆਮ ਲੋਕਾਂ ਨਾਲ ਵੀ ਗੱਲ ਹੋਈ ਹੈ ਕਿ ਕਹਿੰਦੇ ਨੇ ਜੇਕਰ ਸੋਸ਼ਲ ਮੀਡੀਆ ਤੇ ਬੰਦਾ ਨੱਚਦਾ ਲੱਕ ਹਿਲਾਉਂਦਾ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਂਦਾ, ਜੇਕਰ ਕੋਈ ਕਿਸੇ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਦਾ, ਆਵਾਜ਼ ਬੁਲੰਦ ਕਰਦਾ, ਉਹ ਮੁਸੀਬਤਾਂ ਦੇ ਵਿੱਚ ਘਿਰ ਜਾਂਦਾ ਹੈ ਜੀ।
ਨਹੀਂ, ਐਸੀ ਗੱਲ ਤੇ ਕੋਈ ਨਹੀਂ ਹੈ। ਤੁਹਾਨੂੰ ਨਾਅਰੇ ਲਾਉਣ ਦੀ ਇਜਾਜ਼ਤ ਹੈ, ਤੁਹਾਨੂੰ ਪੀਸਫੁਲ ਪ੍ਰੋਟੈਸਟ ਕਰਨ ਦੀ ਇਜਾਜ਼ਤ ਹੈ ਕਨਸਟੀਟਿਊਸ਼ਨ ਦੇ ਹਿਸਾਬ ਨਾਲ, ਪਰ ਤੁਹਾਨੂੰ ਕਿਸੇ ਨੂੰ ਓਏ ਕਹਿ ਕੇ ਗਾਲ ਕੱਢਣ ਦੀ ਅਧਿਕਾਰ ਨਹੀਂ ਹੈ।
ਠੀਕ ਹੈ।
ਇਹ ਸਟੈਂਡਰਡ ਕਿਸੇ ਦੇ ਪਿਓ ਦਾ ਨਹੀਂ ਹੈ।
ਠੀਕ ਹੈ।
ਸਾਡੇ ਕਨਸਟੀਟਿਊਸ਼ਨ 'ਚ, ਸਾਡੇ ਸੰਵਿਧਾਨ 'ਚ, ਸਾਡੀ ਕਾਨੂੰਨ ਦੀਆਂ ਕਿਤਾਬਾਂ 'ਚ ਲਿਖਿਆ ਹੈ, ਤੁਸੀਂ ਉਹਨੂੰ ਐਕਸਰਸਾਈਜ਼ ਕਰ ਸਕਦੇ ਹੋ।
ਮਤਲਬ ਜੇ ਕੋਈ ਏਜੰਟ ਕਿਸੇ ਨਾਲ ਧੱਕਾ ਕਰਦਾ, ਉਹ ਸ਼ਾਂਤੀਪੂਰਵਕ ਧਰਨਾ, ਆਪਣਾ ਰੋਸ ਪ੍ਰਦਰਸ਼ਨ ਉਹਦੇ ਦਫ਼ਤਰ ਮੂਹਰੇ ਕਰਦਾ, ਤਾਂ ਕਾਨੂੰਨ ਇਸ ਚੀਜ਼ ਦੀ ਇਜਾਜ਼ਤ ਦਿੰਦਾ ਹੈ ਜੀ?
ਬਿਲਕੁਲ ਦਿੰਦਾ ਜੀ। ਉਹਦੇ ਦਫ਼ਤਰ ਮੂਹਰੇ ਸਭ ਤੋਂ ਪਹਿਲਾਂ ਤੇ ਤੁਹਾਡੀਆਂ ਟ੍ਰਾਂਜੈਕਸ਼ਨ ਲੀਗਲ ਤੇ ਜੈਨੂਅਨ ਹੋਣੀਆਂ ਚਾਹੀਦੀਆਂ, ਤੁਹਾਡੇ ਕੋਲ ਲੀਗਲ ਬੈਕਗ੍ਰਾਉਂਡ ਹੋਣੀ ਚਾਹੀਦੀ ਹੈ।
ਠੀਕ ਹੈ।
ਉਸ ਤੋਂ ਬਾਅਦ ਤੁਸੀਂ ਉਹਦੇ ਦਫ਼ਤਰ ਦੇ ਬਾਹਰ ਪਿਆਰ ਨਾਲ ਬਹਿ ਜਾਓ, ਤਖਤੀਆਂ ਫੜ ਕੇ, ਮੂੰਹ ਤੇ ਪੱਟੀ ਬੰਨ੍ਹ ਕੇ।
ਅਸਰ ਤੇ ਹੁੰਦਾ ਫਿਰ। ਪਹਿਲਾਂ ਤਾਂ ਜਾਣ ਤੋਂ ਪਹਿਲਾਂ ਗਲਤ ਵਾਅਦੇ ਕਰਦੇ ਕਿਉਂ?
ਹਾਂਜੀ।
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇੰਨੀ ਲਾਲਚ ਕੀ ਹੈ ਮਾਂ ਪਿਓ ਦੇ ਗਲ 'ਚ ਅੰਗੂਠਾ ਦੇ ਕੇ ਉਹਨਾਂ ਦੀ ਪੈਲੀ ਵਿਕਾ ਕੇ ਮੁੜ ਕੇ ਤੁਸੀਂ ਕਿਸੇ ਜੋ ਆਹ ਹੁਣੇ 9 ਸਾਲ ਬਾਅਦ ਫੜੀ ਗਈ ਜਿਹੜੀ ਕੁੜੀ, ਉਹ ਮੁੰਡਾ ਅੱਜ 7000 ਰੁਪਏ ਮਹੀਨੇ ਤੇ ਨੌਕਰੀ ਕਰਦਾ, 2.5 ਕਿੱਲੇ ਪੈਲੀ ਵੇਚ ਕੇ ਉਹਨੇ ਕੁੜੀ ਤੇ ਲਾਏ ਸੀ।
ਹਾਂਜੀ।
ਕਿੰਨੇ ਕਿਹਾ ਸੀ ਲਾ? ਆਪਣੇ ਲਾਲਚ ਨਾਲ ਲਵਾਏ ਨਾ ਕਿ ਆਪ ਕਾਬਲੀਅਤ ਨਹੀਂ ਸੀ, ਆਪ ਪੈਸੇ ਲਾਤੇ, ਉਹ ਕੁੜੀ ਅੱਗੋਂ ਬੇਈਮਾਨ ਨਿਕਲੀ, ਉਹ ਪੈਸੇ ਵੀ ਹੜੱਪ ਗਈ, ਮਾਂ ਪਿਓ ਆਪਣੇ ਸੱਦ ਲਏ, ਇਹਨਾਂ ਨੂੰ ਸੱਦਣ ਦਾ ਨਾਂ ਨਹੀਂ ਸੀ ਲਿਆ, ਤੇ ਉਹਨੂੰ ਉਹਦੀ ਸਜ਼ਾ ਮਿਲੀ ਹੈ ਨਾ, 9 ਸਾਲ ਲੱਗੇ ਹੈ। ਪਰ ਮੈਂ ਸਰਕਾਰ ਅੱਗੇ ਅਪੀਲ ਕਰਦਾ ਵੀ ਇਹ ਜਿਹੜੇ ਤਰੀਕੇ ਨੇ ਇਹਨੂੰ ਸ਼ਾਰਟ ਕੀਤਾ ਜਾਵੇ। ਜੇ ਕੁੜੀ ਜਾਂ ਮੁੰਡਾ ਠੱਗੀ ਮਾਰ ਕੇ ਭੱਜ ਜਾਣ, ਉਹਦੇ ਮਾਂ ਪਿਓ, ਭੈਣ ਭਰਾ ਜਿੰਨੇ ਇੱਥੇ ਬਚੇ ਨਾ ਵਿਆਹ 'ਚ ਭੰਗੜੇ ਪਾਉਣ ਵਾਲੇ, ਸਾਰਿਆਂ ਨੂੰ ਪਰਚਾ ਤੇ ਅੰਦਰ ਕੀਤਾ ਜਾਵੇ। ਦੇਖੋ ਕਿਵੇਂ ਨਹੀਂ ਪੈਸੇ ਮੁੜਦੇ, ਠੀਕ ਹੈ ਨਾ?
ਸੋ ਦੋਸਤੋ, ਇਹ ਸਨ ਐਡਵੋਕੇਟ ਸੁਨੀਲ ਮੱਲਨ, ਜਿਨ੍ਹਾਂ ਨੇ ਇਸ ਮਾਮਲੇ ਤੇ ਕਾਨੂੰਨੀ ਪੱਖ ਦੱਸਿਆ ਤੇ ਕਿਤੇ ਨਾ ਕਿਤੇ ਵਕੀਲ ਸਾਹਿਬ ਦਾ ਵੀ ਇਹੀ ਕਹਿਣਾ ਹੈ ਕਿ ਸਰਕਾਰ ਨੂੰ ਵੀ ਇਸ ਮਾਮਲੇ ਤੇ ਇਸ ਗੰਭੀਰਤਾ ਨਾਲ ਵਿਚਾਰ ਕਰਨਾ ਚਾਹੀਦਾ, ਕਿਉਂਕਿ ਜੋ ਇਹ ਕੁਝ ਚੱਲ ਰਿਹਾ ਪੰਜਾਬ ਦੇ ਵਿੱਚ ਇੱਕ ਗੰਭੀਰ ਮਸਲਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਜ਼ਰੂਰਤ ਹੈ ਸਰਕਾਰ ਵੱਲੋਂ ਇਸ ਮਾਮਲੇ ਤੇ ਧਿਆਨ ਦਿੱਤਾ ਜਾਵੇ। ਸੋ ਜੇਕਰ ਤੁਹਾਡੇ ਵੀ ਕੋਈ ਹੋਰ ਸਵਾਲ ਹੋਣ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਕੋਸ਼ਿਸ਼ ਕਰਾਂਗੇ ਫਿਰ ਤੋਂ ਤੁਹਾਡੇ ਉਹਨਾਂ ਸਵਾਲਾਂ ਦਾ ਜਵਾਬ ਦੇਣ ਦਾ। ਸੋ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।